ਲਓ ਵੀ ਕਿਸਾਨ ਭਰਾਵੋ, ਐਤਕੀਂ ਆਪਾਂ ਬਿਨਾਂ ਕੱਦੂ ਕੀਤੇ ਜਿਹੜਾ ਝੋਨਾ ਲਾਉਣ ਜਾ ਰਹੇ ਹਾਂ ਚਾਰ ਕਿੱਲਿਆਂ ਦੇ ਵਿੱਚ। ਨਾ ਤਾਂ ਟਰੈਕਟਰ ਲਵੇੜਾ ਬਿਲਕੁਲ ਵੀ, ਨਾ ਕੋਈ ਘੁੰਡੀ ਕੱਢਣੀ ਪਈ, ਨਾ ਝੱਗ ਬਣੀ ਤੇ ਨਾ ਕੋਈ ਧੋੜੀ ਬਣੀ ਆ ਵਾਹਨ ਦੇ ਵਿੱਚ। ਰੱਪੜ ਵਾਹਨ ਦੇ ਵਿੱਚ ਬਈ ਦੋ ਵਾਰੀ ਆਪਾਂ ਸੁਹਾਗਾ ਮਾਰਤਾ ਸੀਗਾ ਵਾਹਨ ਤਿਆਰ ਕਰਕੇ ਤੇ ਉੱਪਰੋਂ ਛੱਡਤਾ ਪਾਣੀ। ਪਾਣੀ ਐਤਕੀਂ ਆਪਣੇ ਕੋਲੇ ਜ਼ਿਆਦਾ ਸੀਗਾ ਕਿਉਂਕਿ ਦੋ ਮੋਟਰਾਂ ਇੱਥੇ ਚਾਰ ਕਿੱਲਿਆਂ ਦੇ ਵਿੱਚ ਹੀ ਰਹਿਣੀਆਂ ਤੇ ਇੱਕ ਤਜਰਬੇ ਦੇ ਤੌਰ ਤੇ ਆਪਾਂ ਜਿਹੜਾ ਐਤਕੀਂ ਇਹ ਐਕਸਪੈਰੀਮੈਂਟ ਕੀਤਾ ਐਤਕੀਂ ਵੀ ਕਿਵੇਂ ਰਹੂਗਾ ਰੱਪੜ ਵਾਹਨ ਦੇ ਵਿੱਚ। ਆਹ ਦੇਖ ਲਓ ਵੀ ਪਾਣੀ ਛੱਡਤਾ ਤੇ ਪਾਣੀ ਇੰਨਾ ਕੁ ਜ਼ਿਆਦਾ ਨਿੱਤਰਿਆ ਪਿਆ ਇੱਧਰਲੇ ਕਿਆਰੇ ਦੇ ਵਿੱਚ, ਭਲਾ ਗਲਾਸ ਭਰ ਕੇ ਪੀ ਲਓ। ਕਾਫੀ ਭਰਾਵਾਂ ਦੀ ਜਿਹੜੀ ਰਾਏ ਸੀਗੀ ਕਿ ਬਾਈ ਜਿਹੜਾ ਪਾਣੀ ਵੱਧ ਪੀਊਗਾ ਵਾਹਣ, ਪਰ ਬਾਈ ਜਦੋਂ ਪੱਕੇ ਵਾਹਣ ਆ, ਹਰ ਸਾਲ ਜਿਹੜਾ ਝੋਨਾ ਲੱਗਦਾ ਇੱਥੇ ਹੈ ਨਾ, ਇੱਕ ਦੋ ਦਿਨ ਜ਼ਰੂਰ ਵੱਧ ਪੀਊਗਾ ਪਾਣੀ ਤੇ ਉਦੋਂ ਬਾਅਦ ਜਿੰਨਾ ਪਾਣੀ ਦਾ ਤਹਿ ਵੱਜ ਗਈ ਤਾਂ ਆਮ ਝੋਨੇ ਜਿੰਨਾ ਹੀ ਇਹਨੇ ਪਾਣੀ ਪੀਣਾ। ਤੇ ਘੈਂਟ ਗੱਲਬਾਤ ਬਣੀ ਪਈ ਆ। ਦੇਖੋ ਇੱਧਰਲਾ ਕਿਆਰਾ ਪਾਣੀ ਦਾ ਜਿਹੜਾ ਆਪਾਂ ਲਾਤਾ, ਨਾ ਤਾਂ ਕੋਈ ਇਹਦੇ ਵਿੱਚ ਘੁੰਡੀ ਬਣੀ ਆ, ਨਾ ਕੋਈ ਝੱਗ ਕੱਢਣੀ ਪਈ ਤੇ ਨਾ ਕੋਈ ਦੇਖੋ ਕੋਈ ਧੋੜੀ ਨਹੀਂ, ਤੇ ਪਾਣੀ ਵੀ ਭਲਾ ਗਲਾਸ ਭਰ ਭਰ ਕੇ ਪੀ ਚਲੋ, ਇੰਨਾ ਸਾਫ਼ ਪਾਣੀ ਆ। ਤੇ ਐਤਕੀਂ ਆਪਾਂ ਇਹ ਤਜਰਬਾ ਕੀਤਾ ਤੇ ਕਿਉਂਕਿ ਮੋਟਰਾਂ ਜਿਹੜੀਆਂ ਰੈਲੀਆਂ ਸੀਗੀਆਂ, ਕੁਛ ਮੱਕੀ ਆ ਇੱਧਰ ਤੇ ਕੁਛ ਹੈਗੀ ਆ ਮੂੰਗੀ। ਤੇ ਆਹ ਤਜਰਬਾ ਜੇ ਹੋਰ ਵੀ ਕਿਸੇ ਕਿਸਾਨ ਭਰਾ ਨੇ ਕੀਤਾ, ਕਾਫੀ ਏਰੀਏ ਦੇ ਵਿੱਚ ਜਿਹੜੇ ਕਿਸਾਨ ਭਰਾ ਆਪਣੇ ਇਹ ਤਰੀਕਾ ਜਿਹੜਾ ਅਪਣਾਉਂਦੇ ਆ ਜਿੱਥੇ ਸੇਮ ਦੀ ਸਮੱਸਿਆ ਜ਼ਿਆਦਾ ਆ, ਤਾਂ ਐਤਕੀਂ ਆਪਾਂ ਇੱਕ ਤਜਰਬੇ ਦੇ ਤੌਰ ਤੇ ਜਿਹੜਾ ਇਹ ਚਾਰ ਕਿੱਲਿਆਂ ਤੇ ਕੰਮ ਕਰਕੇ ਦੇਖਿਆ ਤੇ ਜੇ ਕਾਮਯਾਬ ਰਿਹਾ ਸੌਦਾ ਤਾਂ ਅੱਗੇ ਤੋਂ ਫਿਰ ਆਪਾਂ ਸਾਰਾ ਵਾਹਣ ਜਿਹੜਾ ਉਹ ਇਸੇ ਤਰ੍ਹਾਂ ਹੀ ਲਾਇਆ ਕਰਾਂਗੇ। ਤੇ ਨਾਲੇ ਪਾਣੀ ਬਿਲਕੁਲ ਇੱਕ ਸਾਰ ਲੱਗੇ ਹੀ ਜਾਂਦਾ, ਨਾ ਕੋਈ ਪਾਣੀ ਜ਼ਿਆਦਾ ਚੜ੍ਹਦਾ, ਨਾ ਕੋਈ ਵੱਟ ਪੁੱਚ ਨਹੀਂ ਪਈ, ਨਾ ਕੋਈ ਵੱਟ ਟੁੱਟਣ ਦੀ ਸਮੱਸਿਆ, ਸਾਰੀਆਂ ਸਮੱਸਿਆ ਦਾ ਹੀ ਜਿਹੜਾ ਹੱਲ ਹੋ ਗਿਆ। ਤੇ ਹੋਰ ਵੀ ਆਪਣੇ ਕਿਸੇ ਕਿਸਾਨ ਭਰਾ ਨੇ ਇਹ ਤਜਰਬਾ ਕੀਤਾ ਹੋਇਆ ਤਾਂ ਬਾਈ ਜ਼ਰੂਰ ਦੱਸਿਓ ਤੇ ਅੱਗੇ ਆਪਾਂ ਵੀ ਤੁਹਾਨੂੰ ਜਿਹੜੀ ਸਾਰੀ ਜਾਣਕਾਰੀ ਉਹ ਦਿੰਦੇ ਰਵਾਂਗੇ ਵੀ ਇਹ ਜਿਹੜਾ ਤਜਰਬਾ ਕਾਮਯਾਬ ਰਹਿੰਦਾ, ਕਿੰਨਾ ਕੁ ਕਾਮਯਾਬ ਰਹਿੰਦਾ, ਝਾੜ ਦਾ ਕੋਈ ਫਰਕ ਪੈਂਦਾ ਝੋਨੇ ਦਾ ਜਾਂ ਨਹੀਂ ਰਹਿੰਦਾ, ਜਾਂ ਸੇਮ ਹੀ ਝਾੜ ਰਹਿੰਦਾ। ਤੇ ਜਿਹੜੇ ਆਪਣੇ ਕਿਸਾਨ ਭਰਾਵਾਂ ਦੇ ਕਈ ਹੁੰਦਾ ਵੀ ਵਾਹਣ ਦੇ ਵਿੱਚ ਜਿਹੜਾ ਟਰੈਕਟਰ ਖੁੱਭਣ ਲੱਗ ਜਾਂਦਾ ਤਾਂ ਉੱਥੇ ਇਹ ਤਰੀਕਾ ਅਪਣਾਉਂਦੇ ਆਪਣੇ ਕਿਸਾਨ ਭਰਾ, ਜਾਂ ਜਿੱਥੇ ਸੇਮ ਜ਼ਿਆਦਾ ਉੱਥੇ ਇਹ ਐਂ ਪਾਣੀ ਪਹਿਲਾਂ ਜਿਹੜਾ ਸੁਹਾਗਾ ਮਾਰ ਕੇ ਤੇ ਉਸ ਤੋਂ ਬਾਅਦ ਪਾਣੀ ਜਿਹੜਾ ਛੱਡ ਦਿੱਤਾ ਜਾਂਦਾ। ਤੇ ਐਤਕੀਂ ਆਪਾਂ ਵੀ ਇਹ ਤਜਰਬਾ ਕੀਤਾ ਤੇ ਦੇਖਦੇ ਹਾਂ ਵੀ ਕਿੰਨਾ ਕਾਮਯਾਬ ਰਹਿੰਦਾ ਜਾਂ ਨਹੀਂ ਰਹਿੰਦਾ। ਤੇ ਪਾਣੀ ਦੀ ਜਿਹੜੀ ਆਪਾਂ ਨੂੰ ਵੀ ਪਤਾ ਵੀ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪੀਊਗਾ, ਪਰ ਬਾਈ ਪਾਣੀ ਐਤਕੀਂ ਆਪਣੇ ਕੋਲੇ ਇੱਥੇ ਦੋ ਮੋਟਰਾਂ ਜਿਹੜੀਆਂ ਚਾਰਾਂ ਕਿੱਲਿਆਂ ਦੇ ਵਿੱਚ ਹੀ ਚੱਲੀ ਜਾਣੀਆਂ ਤੇ ਅੱਗੇ ਜੋ ਵੀ ਅਪਡੇਟ ਹੋਊਗੀ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਸੋ ਵੀਡੀਓ ਸ਼ੇਅਰ ਕਰਿਓ ਜਰੂਰ।